ਦੇ ਵਿੱਚ ਦੀਨੇ ਕੇ ਪਿੰਡ ਦੇ ਵਿੱਚ ਆਏ ਸੀਗੇ ਤੇ ਪਰਿਵਾਰ ਦਾ ਘਰ ਸਾਰਾ ਜਿਹੜਾ ਡਿੱਗਿਆ ਪਿਆ।
ਦੀਨੇ ਕੇ ਦੀਨੇ ਕੇ
ਸੋ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕਰੋ। ਅਸੀਂ ਇਹਦੇ ਵਿੱਚ ਨੰਬਰ ਵੀ ਵੀਰ ਹੋਣਾ ਦਾ ਬੋਲ ਦਾਂਗੇ। ਤੇ ਵੀਰ ਜੀ ਹੋਣੀ ਪਹਿਲਾਂ ਕੋਈ ਮਦਦ ਆਈ ਹੈ ਜੀ ਤੁਹਾਨੂੰ ਇੱਥੋਂ?
ਆਈ ਹੈ ਜੀ।
ਕਿੰਨੀ ਕੁ ਮਦਦ ਆ ਗਈ ਘਰ ਪਾਉਣ ਵਾਸਤੇ?
ਸੱਠ ਹਜ਼ਾਰ ਸੱਤਰ ਹਜ਼ਾਰ ਰੁਪਈਆ ਆਇਆ ਜੀ।
ਸੱਠ ਸੱਤਰ ਹਜ਼ਾਰ ਰੁਪਈਆ ਵੀਰ ਜੀ ਕਹਿੰਦੇ ਵੀ ਆਇਆ ਵੀ ਆ।
ਹਾਂਜੀ। ਹਾਂਜੀ।
ਤੇ ਸੋ ਮੇਰੇ ਵੀਰ ਇਹ ਨੰਬਰ ਅਸੀਂ ਜ਼ਰੂਰ, ਵੀਰ ਜੀ ਉਹਨਾਂ ਦਾ ਕੀ ਨੰਬਰ ਆ ਜੀ ਤੁਹਾਡਾ?
ਨੰਬਰ ਹੈਗਾ ਸਰਪੰਚ ਤੇ ਕੋਲ, ਮੇਰੇ ਕੋਲ ਯਾਦ।
ਚਲੋ ਕੋਈ ਨਹੀਂ, ਨੰਬਰ ਅਸੀਂ ਸਕਰੀਨ ਤੇ ਦੇ ਦਾਂਗੇ ਜਿੰਨਾ ਵੀ ਹੋਇਆ।
ਹਾਂ।
ਤੇ ਤੁਸੀਂ ਇਹਨਾਂ ਦੀ ਸਿੱਧੀ ਵੀ ਮਦਦ ਕਰ ਸਕਦੇ ਹੋ ਗੂਗਲ ਪੇ ਰਾਹੀਂ ਵੀ ਪਰਿਵਾਰ ਦੀ।
ਛਿਹੱਤਰ ਨੌਂ ਸੌ ਛਿਆਹਠ
ਛਿਹੱਤਰ ਨੌਂ ਸੌ ਛਿਆਹਠ
ਉਨਾਹਠ ਤਿੰਨ ਸੌ ਚੁਰਾਨਵੇਂ।
ਉਨਾਹਠ ਤਿੰਨ ਸੌ ਚੁਰਾਨਵੇਂ ਪਰਿਵਾਰ ਦਾ ਨੰਬਰ ਆ ਜੀ।
ਹਾਂਜੀ।
ਇਸ ਤੇ ਤੁਸੀਂ ਪਰਿਵਾਰ ਦੀ ਸਿੱਧੀ ਵੀ ਮਦਦ ਕਰ ਸਕਦੇ ਹੋ, ਪਰਿਵਾਰ ਨਾਲ ਗੱਲ ਕਰ ਸਕਦੇ ਆ। ਤਾਂ ਸੋ ਮੇਰੇ ਵੀਰ ਹੱਥ ਜੋੜ ਕੇ ਬੇਨਤੀ, ਪਰਿਵਾਰ ਦੀ ਜ਼ਰੂਰ ਮਦਦ ਕਰੋ। ਘਰ ਤੁਸੀਂ ਪਿੱਛੇ ਵੇਖ ਹੀ ਸਕਦੇ ਆ, ਸਾਰਾ ਡਿੱਗਿਆ ਪਿਆ ਪਰਿਵਾਰ ਦਾ। ਸੰਸਥਾਵਾਂ ਵਾਲੇ ਵੀ ਇੱਕ ਵਾਰੀ ਪਿਛਲੇ ਸਾਲ ਵੀ ਆਏ ਸੀਗੇ, ਪਰ ਉਸ ਸਾਲ ਵੀ ਪਾ ਕੇ ਨਹੀਂ ਦਿੱਤਾ ਗਾ।
ਪਾ ਕੇ ਨੀ ਦਿੱਤਾ।
ਸੋ ਬੇਨਤੀ ਆ ਜੀ ਸੰਗਤਾਂ ਨੂੰ ਵੀ ਜ਼ਰੂਰ ਪਾ ਕੇ ਦਿਓ।
ਬਥੇਰਾ ਜ਼ੋਰ ਲਾਇਆ।
ਆ ਬਾਥਰੂਮ ਵਿਖਾ ਦੇ ਕਾਕੇ ਸਾਹਮਣੇ, ਆਹ ਬਾਥਰੂਮ ਪਰਿਵਾਰ ਦਾ।
ਇੱਕ ਵੀਰ ਨੇ ਲਵਾ ਕੇ ਦਿੱਤੀ ਹੈ, ਕਿਉਂ ਆਖੇ ਪਾਣੀ ਹੈ ਨਹੀਂ।
ਅੱਛਾ। ਸੋ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ, ਇਹ ਲੋੜਵੰਦ ਪਰਿਵਾਰ ਆ।
ਨਹੀਂ, ਉਹ ਪੈਲੀ ਵੇਖ ਸਕਦੇ ਤੁਸੀਂ। ਪੈਲੀ ਪੈਲੀ ਵੇਖ ਸਕਦੇ, ਪੈਲੀ ਦੇ ਵਿੱਚ ਤੇ ਕੱਖ ਵੀ ਨਹੀਂ।
ਪੈਲੀ ਅੱਛਾ, ਰੇਤਾ ਚੜ ਗਿਆ ਸੀ, ਵੇਖ ਲਿਆ ਜੀ ਪਰਲੇ ਪਾਸੇ। ਸੋ ਵੱਧ ਤੋਂ ਵੱਧ ਪਰਿਵਾਰ ਦੀ ਅਸੀਂ ਤਾਂ ਇਹੀ ਕਹਿੰਦੇ ਜੀ ਮਦਦ ਕਰੋ, ਬਜ਼ੁਰਗ ਹੈਗੇ ਆ।
ਨਹੀਂ ਬਣੂਗੀ ਨਾ ਬਣੂਗੀ।
ਬਣ ਜੂਗੀ ਜੀ, ਬਣ ਜੂਗੀ, ਕੋਈ ਗੱਲ ਨਹੀਂ। ਬਹੁਤ ਦਾਨੀ ਸੱਜਣ ਵੀਰ ਬੈਠੇ ਆ, ਬਥੇਰੀ ਮਦਦ ਆ ਜਾਣੀ ਆ। ਮਹਾਰਾਜ ਤੇ ਭਰੋਸਾ ਤੁਹਾਡਾ। ਇਸ ਟਾਈਮ ਪਰਿਵਾਰ ਗੁਰੂ ਘਰ ਬੈਠਾ, ਸਮਾਨ ਸਾਰਾ ਲਿਜਾ ਕੇ। ਤੇ ਸੋ ਬਾਕੀ ਹੌਸਲਾ ਵੀਰ ਜੀ ਬਹੁਤ, ਕੋਈ ਗੱਲ ਨਹੀਂ, ਵਾਧੂ ਸੰਗਤ ਆ, ਗੁਰਸਿੱਖ ਪਰਿਵਾਰ ਆ। ਹੂੰ, ਬਥੇਰੀ ਮਦਦ ਆਊਗੀ, ਕੋਈ ਗੱਲ ਨਹੀਂ ਜੀ। ਵੱਧ ਤੋਂ ਵੱਧ ਮਦਦ ਕਰੋ ਪਰਿਵਾਰ ਦੀ, ਲੋੜਵੰਦ ਪਰਿਵਾਰ ਆ। ਸੋ ਕਿਸੇ ਦਾ ਵੀ ਜੀ ਨਹੀਂ ਕਰਦਾ, ਜੇ ਕਿਸੇ ਦਾ ਸਰਦਾ ਹੋਵੇ ਨਾ, ਕਿਸੇ ਦਾ ਮੰਗਣ ਨੂੰ ਜੀ ਨਹੀਂ ਕਰਦਾ ਗਾ। ਸੋ ਲੋੜਵੰਦ ਪਰਿਵਾਰ ਆ, ਜ਼ਰੂਰ ਇਹਨਾਂ ਤੱਕ ਮਦਦ ਪਹੁੰਚੇ।
ਇਹੋ ਜਿਹਾ ਤਾਂ ਦੇਵੇ ਨਾ ਮਹਾਰਾਜ ਕਿਸੇ ਨੂੰ, ਜੇ ਕਮਾਈ ਕਰਦੇ ਕਮਾਈ ਹੋਵੇ ਨਾ ਕੋਈ।
ਹੂੰ, ਠੀਕ ਹੈ।